ਅਕਾਲ ਜੀ, ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹੈ ਅੱਜ ਦੀ ਵੱਡੀ ਖਬਰ। ਨਾ ਰਹੇਗਾ ਟੋਲ ਤੇ ਨਾ ਲੱਗੇਗਾ ਟੈਕਸ। ਇੱਕ ਟਰੱਕ ਨੇ ਟੱਕਰ ਮਾਰ ਕੇ ਉਡਾ ਦਿੱਤਾ ਟੋਲ ਬੂਥ, ਵੀਡੀਓ ਵਾਇਰਲ ਹੋ ਗਈ। ਹੁਣ ਤੱਕ ਤੁਸੀਂ ਸੁਣਿਆ ਹੋਵੇਗਾ ਕਿ ਕੁਝ ਲੋਕ ਟੋਲ ਦੇਣ ਤੋਂ ਬਚਣ ਲਈ ਬਹਿਸ ਕਰਦੇ ਹਨ, ਲੜਦੇ ਹਨ ਜਾਂ ਚੁੱਪਚਾਪ ਲੰਘ ਜਾਂਦੇ ਹਨ। ਪਰ ਹੁਣ ਇੱਕ ਨਵਾਂ ਰੁਝਾਨ ਆ ਗਿਆ: ਟੋਲ ਬੂਥ ਨੂੰ ਉਡਾ ਦਿਓ ਅਤੇ ਅੱਗੇ ਵਧੋ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਅੱਗ ਵਾਂਗ ਫੈਲ ਰਹੀ ਹੈ, ਜਿਸ ਵਿੱਚ ਇੱਕ ਵੱਡਾ ਟਰੱਕ ਫਿਲਮ ਦੇ ਖਲਨਾਇਕ ਵਾਂਗ ਟੋਲ ਪਲਾਜ਼ਾ ਪਾਰ ਕਰਦੇ ਹੋਏ ਸਿੱਧਾ ਟੋਲ ਬੂਥ ਵਿੱਚ ਦਾਖਲ ਹੋ ਗਿਆ। ਟਰੱਕ ਦੀ ਰਫ਼ਤਾਰ ਇੰਨੀ ਤੇਜ਼ ਸੀ, ਟੱਕਰ ਇੰਨੀ ਜ਼ੋਰਦਾਰ ਹੈ ਕਿ ਬੂਥ ਲੱਕੜ ਦੇ ਖਿਡੌਣੇ ਵਾਂਗ ਉਛਲਦਾ ਅਤੇ ਚਕਨਾਚੂਰ ਹੋ ਜਾਂਦਾ ਹੈ। ਮੌਕੇ 'ਤੇ ਭਗਦੜ ਮਚ ਜਾਂਦੀ ਹੈ, ਗਾਰਡ ਇੱਧਰ-ਉੱਧਰ ਭੱਜਦੇ ਹਨ ਅਤੇ ਹਵਾ ਧੂੜ ਨਾਲ ਭਰ ਜਾਂਦਾ ਹੈ। ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਰਿਕਾਰਡਿੰਗ ਹੋ ਗਈ ਹੈ, ਜਿਸ ਵਿੱਚ ਟਰੱਕ ਦੇ ਦਾਖਲ ਹੋਣ ਤੇ ਟੱਕਰ ਅਤੇ ਫਿਰ ਬਿਨਾਂ ਰੁਕੇ ਅੱਗੇ ਵਧਣ ਦਾ ਪੂਰਾ ਦ੍ਰਿਸ਼ ਮੌਜੂਦ ਹੈ। ਵੀਡੀਓ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਟੋਲ ਪਲਾਜ਼ਾ ਰੋਜ਼ਾਨਾ ਵਾਂਗ ਭੀੜ-ਭੜੱਕਾ ਕਰ ਰਿਹਾ ਹੈ ਅਤੇ ਵਾਹਨ ਆ ਰਹੇ ਹਨ। ਫਿਰ ਇੱਕ ਟਰੱਕ ਉੱਥੇ ਦਾਖਲ ਹੁੰਦਾ ਹੈ, ਜੋ ਸ਼ਾਇਦ ਟੋਲ ਦੇਣ ਦੇ ਮੂਡ ਵਿੱਚ ਨਹੀਂ ਸੀ। ਟਰੱਕ ਡਰਾਈਵਰ ਨੇ ਸਪੀਡ ਖਿੱਚੀ ਅਤੇ ਸਟੀਅਰਿੰਗ ਵੀਲ ਮੋੜਿਆ ਅਤੇ ਉਸ ਨੂੰ ਸਿੱਧਾ ਟੋਲ ਬੂਥ ਵੱਲ ਭਜਾ ਦਿੱਤਾ। ਫਿਰ ਕੀ ਹੋਇਆ? ਟੋਲ ਬੂਥ ਲੱਕੜ ਦੇ ਖਿਡੌਣੇ ਵਾਂਗ ਹਵਾ ਵਿੱਚ ਉੱਡ ਗਿਆ, ਜਿਸ ਵਿੱਚ ਬੈਠੇ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਵੀ ਗੱਲ ਕਹੀ ਜਾ ਰਹੀ ਹੈ। ਵੀਡੀਓ ਦੇਖਣ ਤੋਂ ਬਾਅਦ ਸੋਸ਼ਲ ਮੀਡੀਆ। ਧੰਨਵਾਦ।